ਲਓ ਜੀ, शहीदों की चिताओं पर लगेंगे हर बरस ਮੇਲੇ। ਸੋ ਅੱਜ ਮਾਘੀ ਸੰਗਰਾਂਦ ਹੈ, ਮੱਘਰ ਦੀ ਸੰਗਰਾਂਦ ਬੜੀ ਸ਼ੁਭ ਮੰਨੀ ਜਾਂਦੀ ਹੈ ਤੇ ਜੋ ਵਿਆਹ ਸ਼ਾਦੀਆਂ ਨੇ ਇਸ ਸੰਗਰਾਂਦ ਤੋਂ ਬਾਅਦ ਚਾਲੂ ਹੋ ਜਾਂਦੇ ਨੇ। ਅ, ਸੋ ਇੱਥੇ ਹੀ ਚਾਲੀ ਮੁਕਤਿਆਂ ਦੀ ਯਾਦ ਦੇ ਵਿੱਚ ਮਾਘੀ ਮੁਕਤਸਰ ਦੇ ਵਿੱਚ ਮਨਾਈ ਜਾਂਦੀ ਹੈ। ਅ, ਸੋ ਸਮੂਹ ਸ਼ਹੀਦਾਂ ਦੀ ਯਾਦ ਨੂੰ ਅ, ਇੱਥੇ ਬਹੁਤ ਵੱਡੀ ਪੱਧਰ ਦੇ ਉੱਤੇ ਜੋ ਸਾਲਾਨਾ ਜੋੜ ਮੇਲਾ ਸ਼ਹੀਦਾਂ ਦੀ ਯਾਦ ਵਿੱਚ ਮਨਾਇਆ ਜਾ ਰਿਹਾ ਨਗਰ ਆਨੰਦਪੁਰ। ਤੇ ਅਸੀਂ ਪਹੁੰਚੇ ਹਾਂ ਜ਼ਿਲ੍ਹਾ ਤਰਨਤਾਰਨ ਤੋਂ, ਪੀਡੀ ਪੰਜਾਬ ਔਰ ਇੰਡੀਅਨ ਨਿਊਜ਼ ਚੈਨਲ ਤੋਂ, ਪਿੰਡ ਨੰਦਪੁਰ, ਬਲਾਕ ਨੌਸ਼ਹਿਰਾ ਪੰਨੂਆਂ। ਤੇ ਆਪਾਂ ਅੱਗੇ ਚੱਲ ਕੇ ਇੱਥੋਂ ਦੇ ਜਿਹੜੇ ਮੁੱਖ ਸੇਵਾਦਾਰ ਆ, ਉਹਨਾਂ ਦੇ ਨਾਲ ਆਪਾਂ ਗੱਲਬਾਤ ਕਰਦੇ ਹਾਂ। ਆਓ ਜੀ, ਵਾਹਿਗੁਰੂ ਜੀ ਕਾ ਖਾਲਸਾ, ਵਾਹਿਗੁਰੂ ਜੀ ਕੀ ਫਤਿਹ।
ਜੀ ਵੱਲੋਂ ਤੇ ਬਾਬਾ ਜੀ ਉਹਨਾਂ ਵੱਲੋਂ, ਨਗਰ ਨਿਵਾਸੀ ਸਾਧ ਸੰਗਤ ਵੱਲੋਂ ਆਪ ਜੀ ਦਾ ਤਹਿ ਦਿਲੋਂ ਸ਼ੁਕਰਗੁਜ਼ਾਰ ਹਾਂ ਵੀ ਇਸੇ ਤਰ੍ਹਾਂ ਸੇਵਾ ਕਰਦੇ ਰਹੋ। ਵਾਹਿਗੁਰੂ ਜੀ ਕਾ ਖਾਲਸਾ, ਵਾਹਿਗੁਰੂ ਜੀ ਕੀ ਫਤਿਹ।
ਖਾਲਸਾ। शहीदों की चिताओं पर लगेंगे हर बरस ਮੇਲੇ। ਸੋ ਹਰ ਸਾਲ ਦੀ ਤਰ੍ਹਾਂ ਚਾਲੀ ਮੁਕਤਿਆਂ ਦੀ ਯਾਦ ਵਿੱਚ ਜੋ ਮੇਲਾ ਮਾਘੀ ਮੁਕਤਸਰ ਦੀ, ਕੱਲਾ ਮੁਕਤਸਰ ਸ਼ਹਿਰ ਨਹੀਂ ਬਲਕਿ ਜਿੱਥੇ ਜਿੱਥੇ ਵੀ ਸਿੱਖ ਸੰਗਤਾਂ ਵਸਦੀਆਂ ਨੇ ਦੇਸ਼ ਪ੍ਰਦੇਸ਼ਾਂ ਦੇ ਵਿੱਚ, ਉੱਥੇ ਉੱਥੇ ਹੀ ਇਹ ਚਾਲੀ ਮੁਕਤਿਆਂ ਦੀ ਯਾਦ ਤੇ ਮੇਲਾ ਮਾਘੀ ਦੀ ਚਾਲੀ ਮੁਕਤਿਆਂ ਦੀ ਯਾਦ ਦੇ ਵਿੱਚ ਇਹ ਮਨਾਇਆ ਜਾਂਦਾ। ਤੇ ਅਸੀਂ ਪਹੁੰਚੇ ਹਾਂ ਐਪੀਟੀ ਪੰਜਾਬ ਇੰਡੀਆ ਨਿਊਜ਼ ਚੈਨਲ ਜ਼ਿਲ੍ਹਾ ਤਰਨਤਾਰਨ ਤੋਂ ਪਿੰਡ ਨੰਦਪੁਰ। ਸੋ ਇਹ ਆਨੰਦਪੁਰ ਛੋਟਾ ਜਿਹਾ ਭਾਵੇਂ ਨਗਰ ਆ ਤੇ ਮੇਲੇ ਬਹੁਤ ਵੱਡੇ ਹੁੰਦੇ ਨੇ, ਬਲਾਕ ਨੌਸ਼ਹਿਰਾ ਪੰਨੂਆਂ ਦੇ ਅੰਦਰ ਪੈਂਦੇ ਨੇ। ਤੇ ਇੱਥੇ ਆਪਾਂ ਇੱਥੇ ਧੰਨ ਧੰਨ ਮਹਾਂਪੁਰਖ ਸੰਤ ਬਾਬਾ ਦਰਬਾਰਾ ਸਿੰਘ ਜੀ ਸੋਢੀ, ਉਹਨਾਂ ਦੇ ਗੁਰਦੁਆਰਾ ਸਾਹਿਬ ਵਿਖੇ ਜੋ ਹਰ ਸਾਲ ਦੀ ਤਰ੍ਹਾਂ ਇਹ ਸ਼ਹੀਦੀ ਸਮਾਗਮ ਮਨਾਇਆ ਜਾਂਦਾ ਤੇ ਇੱਥੋਂ ਦੇ ਮੁੱਖ ਸੇਵਾਦਾਰ ਬਾਬਾ ਰਘਬੀਰ ਸਿੰਘ ਜੀ ਔਰ ਸਮੂਹ ਨਗਰ ਨਿਵਾਸੀ, ਇਲਾਕਾ ਨਿਵਾਸੀ ਦੀਆਂ ਸੰਗਤਾਂ ਜੋ ਰਲ ਮਿਲ ਕੇ ਇਹ ਦਿਨ ਮਨਾਉਂਦੀਆਂ ਨੇ। ਤੇ ਆਪਾਂ ਉਹਨਾਂ ਨਾਲ ਗੱਲਬਾਤ ਕਰਦੇ ਹਾਂ ਕਿ ਕਿੰਨੇ ਕੁ ਸਾਲ ਹੋ ਗਏ ਆ ਇਹ ਸ਼ਹੀਦਾਂ ਦੇ ਚਰਨਾਂ ਦੇ ਨਾਲ ਇਹ ਸੰਗਤਾਂ ਨੂੰ ਤੁਸੀਂ ਵੀ ਜੋੜੀ ਬੈਠੇ ਹੋ, ਆਪ ਵੀ ਜੁੜੀ ਹੋ, ਜੁੜੇ ਹੋਏ ਹੋ, ਕਿੰਨੇ ਕੁ ਸਾਲ ਹੋ ਗਏ ਬਾਬਾ ਜੀ?
ਹਾਂਜੀ, ਖਾਲਸਾ।
ਵਾਹਿਗੁਰੂ ਜੀ ਕਾ ਖਾਲਸਾ, ਵਾਹਿਗੁਰੂ ਜੀ ਕੀ ਫਤਿਹ। ਗੁਰੂ ਸਾਧ ਸੰਗਤ ਜੀ, ਮਹਾਂਪੁਰਖ ਬਾਬਾ ਦਰਬਾਰਾ ਸਿੰਘ ਜੀ, ਬਾਬਾ ਸੁੰਦਰ ਸਿੰਘ ਜੀ ਜੋ ਇਸ ਨਗਰ ਦੇ ਮੋਢੀ ਹੋਏ ਹੋਇਆ, ਉਹਨਾਂ ਤਕਰੀਬਨ ਮੇਰੀ ਉਮਰ ਅੱਜ ਤਕਰੀਬਨ ਅੱਸੀ ਸਾਲ ਚੱਲ ਰਿਹਾ। ਉਸ ਤੋਂ ਪਹਿਲਾਂ ਤੋਂ ਉਹ ਮਹਾਂਪੁਰਖ ਇਹ ਤਿਉਹਾਰ, ਮਾਘੀ ਦਾ ਤਿਉਹਾਰ, ਸਾਰਾ ਨਗਰ ਨਿਵਾਸੀ ਸਾਧ ਸੰਗਤ ਬੜੇ ਸਹਿਯੋਗ ਦੇ ਨਾਲ ਮਨਾਇਆ ਮਨਾਉਂਦੇ ਆ ਰਹੇ ਆ ਅਤੇ ਅਗਾਂਹ ਵੀ ਅਸੀਂ ਸ ਬੇਨਤੀ ਕਰਦੇ ਹਾਂ ਸਾਧ ਸੰਗਤ ਨੂੰ ਵੀ ਇਸੇ ਤਰ੍ਹਾਂ ਸਹਿਯੋਗ ਦੇ ਕੇ ਇਹ ਪ੍ਰੋਗਰਾਮ ਜਿਹੜੇ ਆ ਇਸ ਤਰ੍ਹਾਂ ਮਨਾਏ ਜਾਣ, ਸਿੱਖੀ ਸਿਧਾਂਤਾਂ ਨੂੰ ਕਾਇਮ ਰੱਖਿਆ ਜਾਵੇ ਅਤੇ ਆਉਣ ਵਾਲੀਆਂ ਪੀੜ੍ਹੀਆਂ ਨੂੰ ਦੱਸਿਆ ਜਾਵੇ ਕਿ ਸਾਡੇ ਵੱਡ ਵਡੇਰੇ ਜਿਹੜੇ ਆ ਉਹਨਾਂ ਦੀ ਯਾਦ ਵਿੱਚ ਇਹ ਮੇਲੇ ਮਨਾਏ ਜਾਂਦੇ ਆ। ਇੰਨਾ ਕੁਝ ਕਹਿੰਦਾ ਹੋਇਆ ਫਿਰ ਮੈਂ ਅੱਜ ਕਹਿੰਦਾ ਵਾਹਿਗੁਰੂ ਜੀ ਕਾ ਖਾਲਸਾ, ਵਾਹਿਗੁਰੂ ਜੀ ਕੀ ਫਤਿਹ।
ਬਾਬਾ ਜੀ, ਆਪ ਦੋ ਸ਼ਬਦ ਬੋਲੋ। ਆਈਆਂ ਸੰਗਤਾਂ ਦਾ ਆਖਿਰ ਸ਼ਬਦਾਂ ਨਾਲ ਧੰਨਵਾਦ ਕਰਦੇ ਹੋ। ਬਹੁਤ ਸਾਰੀਆਂ ਦੂਰੋਂ ਨੇੜਿਓਂ ਦੇਸ਼ਾਂ ਵਿਦੇਸ਼ਾਂ ਤੋਂ ਸੰਗਤਾਂ ਆਈਆਂ ਨੇ, ਐਤਕੀ ਬਹੁਤ ਵੱਡਾ ਇਕੱਠ ਵੀ ਹੋਇਆ।
ਹਾਂਜੀ, ਦੂਰੋਂ ਨੇੜਿਓਂ ਆਈਆਂ ਸਾਧ ਸੰਗਤ ਦਾ ਦਿਲੋਂ ਧੰਨਵਾਦ ਕਰਦੇ ਹਾਂ, ਜਿਨ੍ਹਾਂ ਨੇ ਹਾਜ਼ਰੀਆਂ ਭਰ ਕੇ ਗੁਰੂ ਮਹਾਰਾਜ ਦੇ ਦਰਸ਼ਨ ਕਰਕੇ ਆਪਣਾ ਜੀਵਨ ਸਫਲਾ ਕੀਤਾ ਅਤੇ ਸੇਵਕਾਂ ਦੀਆਂ ਜਿਹੜੀਆਂ ਆਸਾਂ ਮੁਰਾਦਾਂ ਪੂਰੀਆਂ ਹੋਈਆਂ, ਉਹ ਆਸਾਂ ਮੁਰਾਦਾਂ ਆਪਣੀਆਂ ਲਾਹੁਣ, ਸੁੱਖਣਾ ਲਾਹੁਣ ਵਾਸਤੇ ਹਾਜ਼ਰ ਹੋਏ ਆ। ਮਹਾਰਾਜ ਚੜ੍ਹਦੀ ਕਲਾ ਕਰੇ, ਇਸੇ ਤਰ੍ਹਾਂ ਸਾਧ ਸੰਗਤ ਗੁਰੂ।
ਬਾਬਾ ਜੀ, ਕਿੰਨੇ ਦਿਨਾਂ ਤੋਂ ਖੁਸ਼ੀ ਅਖੰਡ ਪਾਠ ਸਾਹਿਬ ਸ਼ੁਰੂ ਹੋਏ ਤੇ ਕਿੰਨੇ ਅਖੰਡ ਪਾਠਾਂ ਦੇ ਭੋਗ ਪਏ?
ਚਾਰ ਅਖੰਡ ਪਾਠਾਂ ਦੇ ਭੋਗ ਪਏ ਆ ਤੇ ਸੋਮਵਾਰ ਤੋਂ ਸ਼ੁਰੂ ਹੋਏ ਤੇ ਅੱਜ ਬੁੱਧਵਾਰ ਭੋਗ ਪਏ।
ਤੇ ਜਿੰਨਾ ਸੇਵਕਾਂ ਦੀਆਂ ਆਸਾਂ ਮੁਰਾਦਾਂ ਪੂਰੀਆਂ ਹੋਈਆਂ, ਉਹਨਾਂ ਹੀ ਕਰਾਏ ਹੋਣਗੇ।
ਹਾਂਜੀ, ਉਹਨਾਂ ਹੀ ਕਰਾਏ।
ਹਾਂ, ਇੱਥੇ ਮੈਂ ਇਹ ਗੱਲ ਸੁਣੀ ਹੈ ਕਿ ਬਾਬਾ ਦਰਬਾਰਾ ਸਿੰਘ ਸੋਢੀ ਦੇ ਗੁਰਦੁਆਰਾ ਸਾਹਿਬ ਵਿਖੇ ਜੋ ਕੋਈ ਆਸ ਮੁਰਾਦ ਲੈ ਕੇ ਸੁੱਖਣਾ ਸੁੱਖਦਾ ਤੇ ਉਹਦੀ ਸੁੱਖਣਾ ਪੂਰੀ ਹੁੰਦੀ ਹੈ।
ਹਾਂਜੀ ਹਾਂਜੀ, ਸੁੱਖਣਾ ਸਾਰੀਆਂ ਦੀਆਂ ਪੂਰੀਆਂ ਹੁੰਦੀਆਂ, ਤਾਂ ਹੀ ਫੇਰ ਹੀ ਸੰਗਤ ਆਉਂਦੀ ਆ, ਤੇ ਅਗਰ ਸੁੱਖਣਾ ਪੂਰੀਆਂ ਹੋਈਆਂ ਤਾਂ ਫੇਰ ਹੀ ਮਾਰ ਅਖੰਡ ਪਾਠ ਲੋਕਾਂ ਨੇ ਕਰਾਏ।
ਹਾਂਜੀ ਸਿੰਘ ਸਾਹਿਬ ਬੋਲੋ।
ਬੋਲੋ ਜੀ।
ਬਾਬਾ ਜੀ, ਨੌਜਵਾਨ ਪੀੜ੍ਹੀ ਨੂੰ ਕੀ ਸੰਦੇਸ਼ ਦੇਣਾ ਚਾਹੋਗੇ ਜੀ?
ਨੌ ਨੌਜਵਾਨ ਪੀੜ੍ਹੀ ਨੂੰ ਆਨੇ ਕਿ ਨਸ਼ੇ ਨੁਸ਼ੇ ਛੱਡ ਕੇ ਤੇ ਗੁਰੂ ਮਹਾਰਾਜ ਨਾਲ ਜੁੜੋ, ਅੰਮ੍ਰਿਤ ਛਕੋ, ਗੁਰੂ ਬਾਣੀ ਪੜ੍ਹੋ, ਬਾਣੀ ਨਾਲ ਪ੍ਰੇਮ ਕਰੋ।
ਸਹੀ, ਆਪਣਾ ਜੀਵਨ ਸਫਲਾ ਬਣਾਓ। ਸਭੋ ਸਾਂਝੀਵਾਲ ਸਦਾਇਣ ਤੂੰ ਕੋਈ ਨਾ ਦਿਸੇ ਬਾਹਰਾ ਜੀਓ। ਸੋ ਗੁਰੂ ਨਾਨਕ ਸਾਹਿਬ ਜੀ ਦੇ ਪਾਵਨ ਪਵਿੱਤਰ ਸ਼ਬਦ ਨੂੰ ਇਹ ਕਿੰਨਾ ਇਹਨਾਂ ਨੇ ਆਪਣੇ ਹਿਰਦੇ ਨਾਲ ਜੋੜ ਕੇ ਤੇ ਸਾਰੀਆਂ ਸੰਗਤਾਂ ਨੇ ਇੱਕ ਮਿੱਕ ਹੋ ਕੇ ਰਲ ਮਿਲ ਕੇ ਸਭੇ ਸੱਭਿਆਚਾਰ ਨੂੰ ਇੱਕ ਕਾਇਮ ਰੱਖਦੇ ਹੋਏ ਇਹ ਹਰ ਸਾਲ ਦੀ ਤਰ੍ਹਾਂ ਵੱਡੀ ਪੱਧਰ ਦੇ ਉੱਤੇ ਇੱਥੇ ਸਾਲਾਨਾ ਜੋੜ ਮੇਲਾ ਸ਼ਹੀਦਾਂ ਯਾਦ ਵਿੱਚ ਨਗਰ ਦੇ ਵਿੱਚ ਮਨਾਇਆ ਜਾਂਦਾ। ਸੋ ਤਹਿ ਦਿਲੋਂ ਧੰਨਵਾਦ ਕਰ ਬਾਬਾ ਜੀ ਹੁਣਾਂ ਨੇ ਔਰ ਸਟੇਟ ਸੈਕਟਰੀ ਭਾਈ ਦਰਬਾਰਾ ਸਿੰਘ ਜੀ, ਉਹਨਾਂ ਨੇ ਬਹੁਤ ਸਾਰੀ ਜਾਣਕਾਰੀ ਦਿੱਤੀ। ਸੋ ਧੰਨਵਾਦ ਕਰਦੇ ਹਾਂ। ਵਾਹਿਗੁਰੂ ਜੀ ਕਾ ਖਾਲਸਾ, ਵਾਹਿਗੁਰੂ ਜੀ।